ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਲਓ ਜੀ, ਅੱਜ ਦੇ ਬਲੌਗ 'ਚ ਅਸੀਂ ਬਣਾਵਾਂਗੇ ਆਲੂ ਔਰ ਤੋਰੀਆਂ ਦੀ ਸਬਜ਼ੀ। ਜੀ ਅਸੀਂ ਵੀ ਬਣਾਵਾਂਗੇ ਰਸ ਹਰੀ ਕਹਿੰਦੇ ਤਰੀ ਵਾਲੀ ਥੋੜ੍ਹੀ ਜਿਹੀ ਸਬਜ਼ੀ, ਸੁੱਕੀ ਨਹੀਂ ਬਣਾਵਾਂਗੇ, ਤਰੀ ਵਾਲੀ ਬਣਾਵਾਂਗੇ। ਲਓ ਜੀ, ਪਿਆਜ਼, ਲਸਣ ਤੇ ਅਦਰਕ ਕੱਟਿਆ ਗਿਆ, ਤਿਆਰ ਕਰ ਲਿਆ ਆਪਾਂ। ਮਿਰਚਾਂ ਕਰ ਰਹੇ ਹਾਂ ਗ੍ਰੈਂਡ ਤੇ ਤੇਲ ਪਾਤਾ ਹੈ ਕੁੱਕਰ 'ਚ ਤਾਂ ਜੋ ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ। ਠੀਕ ਹੈ ਜੀ, ਤੇ ਉਹ ਵੇਖਦੇ ਹਾਂ ਸਾਡਾ ਤੇਲ ਗਰਮ ਹੋਇਆ ਕਿ ਨਹੀਂ ਹੋਇਆ। ਲਓ ਜੀ, ਸਾਡਾ ਤੇਲ ਹੋ ਗਿਆ ਗਰਮ, ਧੂੰਆਂ ਛੱਡਣ ਲੱਗ ਪਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀਰਾ, ਅਦਰਕ ਪਾਵਾਂਗੇ ਤੇ ਨਾਲ ਹੀ ਪਾ ਦਾਂਗੇ ਲਸਣ। ਇਸ ਨੂੰ ਥੋੜ੍ਹੇ ਟਾਈਮ ਲਈ ਭੁੰਨਾਂਗੇ, 2 ਤੋਂ 4 ਮਿੰਟ ਵਾਸਤੇ ਭੁੰਨਾਂਗੇ। ਜਿਵੇਂ ਸਾਡੇ ਪਿਆਜ਼ ਭੁੱਜ ਰਹੇ ਆ ਤੇ ਲਸਣ ਵਗੈਰਾ ਭੁੱਜ ਰਹੇ ਆ, ਓਨਾ ਚਿਰ ਅਸੀਂ ਆਲੂ ਵਗੈਰਾ ਨੂੰ ਧੋ ਕੇ ਕੱਟ ਲਈਏ। ਕਿਉਂ ਤੋਰੀਆਂ ਸਬਜ਼ੀ ਮੈਂ ਧੋ ਕੇ ਕੱਟ ਲਈ ਸੀਗੀ। ਲਓ ਜੀ, ਸਾਡਾ ਅਦਰਕ ਤੇ ਲਸਣ ਭੁੱਜ ਗਿਆ। ਹੁਣ ਅਸੀਂ ਵਿੱਚ ਪਾਵਾਂਗੇ ਪਿਆਜ਼। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਵਿੱਚ ਵਿੱਚ ਪਿਆਜ਼ਾਂ ਨੂੰ ਹਿਲਾਉਂਦੇ ਰਹਿਣਾ ਤਾਂ ਜੋ ਸਾਰੇ ਪਿਆਜ਼ ਭੁੱਜ ਜਾਣ ਚੰਗੀ ਤਰ੍ਹਾਂ। ਆਲੂ ਵਗੈਰਾ ਕੱਟ ਲਏ ਸੀਗੇ, ਥੋੜ੍ਹੇ ਜਿਹੇ ਬਰਤਨ ਧੋਣੇ ਵਾਲੇ ਸੀ, ਬਰਤਨ ਵੀ ਨਾਲ ਨਾਲ ਧੋ ਰਹੀ ਹਾਂ। ਗੈਸ ਕਰਤਾ ਘੱਟ ਤੇ ਅਸੀਂ ਕਰ ਲੈਂਦੇ ਹੋਰ ਕੰਮ, ਸਾਡੇ ਪਿਆਜ਼ ਚੰਗੀ ਤਰ੍ਹਾਂ ਭੁੱਜ ਜਾਣਗੇ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਅਸੀਂ ਹੁਣ ਪਾਤੀ ਹੈ ਹਰੀ ਮਿਰਚ।
ਤੇ ਨਾਲ ਹੀ ਪਾ ਦਾਂਗੇ ਨਮਕ। ਆਪਾਂ ਹੁਣ ਕਰ ਲੈਂਦੇ ਤੇਜ਼ ਇੰਡਕਸ਼ਨ ਚੁੱਲ੍ਹੇ ਨੂੰ। ਥੋੜ੍ਹੀ ਜਿਹੀ ਪਾਈ ਲਾਲ ਮਿਰਚ। ਹੁਣ ਹਿਲਾਵਾਂਗੇ ਤਾਂ ਜੋ ਮਿਰਚਾਂ ਜਿਹੜੀਆਂ ਭੁੱਜ ਜਾਣ। ਤੇ ਥੋੜ੍ਹੀ ਜਿਹੀ ਪਾਵਾਂਗੇ ਕਸੂਰੀ ਮੇਥੀ। ਸਾਡੇ ਕੋਲ ਘਰ ਦੀ ਵੀ ਮੇਥੀ ਹੈ, ਡੱਬੀ ਵਾਲੀ ਵੀ ਮੇਥੀ ਹੈਗੀ। ਅਸੀਂ ਘਰ ਦੀ ਮੇਥੀ ਵੀ ਸੁਕਾਈ ਹੋਈ ਆ। ਇੱਕ ਜਦੋਂ ਕੰਮ ਕਰਦੇ ਹੁੰਦੇ ਆ, ਲਾਈਵ ਵਗੈਰਾ ਲੱਗੀ ਹੁੰਦੀ ਆ ਤੇ ਉੱਧਰ ਵੀ ਸਪੋਰਟ ਕਰਨੀ ਹੁੰਦੀ ਆ, ਦੇਖਣਾ ਪੈਂਦਾ। ਹੁਣ ਪਾਵਾਂਗੇ ਆਪਾਂ ਹਲਦੀ। ਇਸ ਨੂੰ ਰਲਾਵਾਂਗੇ। ਹੁਣ ਅਸੀਂ ਵਿੱਚ ਪਾ ਦਾਂਗੇ ਸਬਜ਼ੀ, ਆਲੂ ਔਰ ਤੋਰੀਆਂ। ਵੈਸੇ ਤੋਰੀਆਂ 'ਚ ਵੀ ਪਾਣੀ ਨਿਕਲ ਆਉਂਦਾ, ਪਰ ਧੋਤੀਆਂ ਹੋਈਆਂ, ਆਲੂ ਤੋਰੀਆਂ ਧੋ ਲਈਆਂ ਸੀਗੀਆਂ। ਤੋਰੀਆਂ ਛਿੱਲੀ ਨਹੀਂ, ਕਿ ਘਰ ਦੀਆਂ ਤੋਰੀਆਂ, ਤਾਜ਼ੀ ਸਬਜ਼ੀ ਸੀਗੀ, ਸਵੇਰੇ ਤੋੜ ਕੇ ਲਿਆਂਦੀ ਸੀਗੀ। ਇਸ ਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ। ਇਸ ਵਿੱਚ ਆਵਾਜ਼ ਆਏਗੀ, ਸਕਿਪ ਕਰਿਓ, ਲਾਗੇ ਗਵਾਂਢੀ ਨੇ, ਉਹ ਬੋਲ ਰਹੇ ਨੇ। ਸਾਰੀ ਸਬਜ਼ੀ ਨੂੰ ਆਪਾਂ ਕਰ ਲਿਆ ਮਿਕਸ। ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਕਿਉਂਕਿ ਆਪਾਂ ਤਰੀ ਵਾਲੇ ਬਣਾਉਣੀ ਆ ਆਲੂ ਤੋਰੀਆਂ। ਸਾਡੀ ਮੰਮਾ ਨੂੰ ਸੁੱਕੀ ਸਬਜ਼ੀ ਨਾਲ ਰੋਟੀ ਖਾਣੀ ਹੁੰਦੀ, ਤਰੀ ਥੋੜ੍ਹੀ ਜਿਹੀ ਹੋ ਗਈ ਤਾਂ ਰੋਟੀ ਸੋਹਣੀ ਖਾ ਹੋ ਜਾਂਦੀ ਆ। ਆਪਾਂ ਕਰਾਂਗੇ ਕੁੱਕਰ ਨੂੰ ਬੰਦ, ਤਿੰਨ ਤੋਂ ਚਾਰ ਸੀਟੀਆਂ ਲਗਾਵਾਂਗੇ। ਲਓ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਤਿਆਰ। ਆਸਾਂ ਖੇਤ 'ਚ ਮਿਰਚਾਂ ਤੋੜਨ ਵਾਸਤੇ ਗਏ ਹੋਏ ਸੀਗੇ। ਦੇਖੋ, ਮਿਰਚਾਂ ਲੱਗੀਆਂ ਹੋਈਆਂ, ਗੋਲ ਮਿਰਚ ਲੱਗੀ ਹੋਈ ਹੈ ਨਿੱਕੀ ਨਿੱਕੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ 'ਚ। ਵੀਡੀਓ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। Thank you so much, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਲੀਜ਼ ਸਪੋਰਟ ਕਰਦੇ ਰਹਿਣਾ। Bye bye.